ਹਾਂਜੀ, ਅੱਜ ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਅੱਜ ਅਸੀਂ ਇੱਥੇ ਕਰਾ ਰਹੇ ਹਾਂ ਫਰੀਦਕੋਟ ਬੱਸ ਸਟੈਂਡ ਤੇ। ਤਾਂ ਇਹ ਇੱਕ ਬਿਲਕੁਲ ਸਰਪ੍ਰਾਈਜ਼ ਚੈਕਿੰਗ ਹੈ, ਇੱਕ ਸਰਪ੍ਰਾਈਜ਼ ਚੈਕਿੰਗ ਹੈ ਔਰ ਇਹਦਾ ਮੇਨ ਮੰਤਵ ਇਹੀ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ, ਇੱਕ ਸੁਰੱਖਿਆ ਦੀ ਭਾਵਨਾ ਪੈਦਾ ਹੋਏ। ਔਰ ਜਦੋਂ ਅਸੀਂ ਸਰਪ੍ਰਾਈਜ਼ ਚੈੱਕਸ ਕਰਦੇ ਹਾਂ ਤੇ ਜਿਹੜੇ ਮਾੜੇ ਅਨਸਰ ਹੁੰਦੇ ਉਹਨਾਂ ਨੂੰ ਰਿਐਕਟ ਕਰਨ ਦਾ ਟਾਈਮ ਨਹੀਂ ਮਿਲ ਪਾਉਂਦਾ ਹੈ। ਤਾਂ ਕਰਕੇ ਜਦੋਂ ਅਸੀਂ ਉਹਨਾਂ ਦੀ ਚੈਕਿੰਗ ਕਰਦੇ ਹਾਂ, ਉਹਨਾਂ ਦੇ ਸਮਾਨ ਦੀ ਚੈਕਿੰਗ ਕਰਦੇ ਹਾਂ, ਤਾਂ ਸਾਨੂੰ ਬਹੁਤ ਵਾਰ ਇੱਕ ਕੰਟਰਾਬੈਂਡ ਦੀ ਵੀ ਰਿਕਵਰੀ ਹੋ ਜਾਂਦੀ ਹੈ।
ਕੋਈ ਰਿਕਵਰੀ ਅੱਜ ਤੱਕ ਹੋਈ ਹੈ?
ਜੀ, ਅਸੀਂ ਹੁਣ ਸਟਾਰਟ ਕੀਤਾ ਹੈ ਔਰ ਇਹ ਜਿਹੜਾ ਸਾਡਾ ਇੱਕ ਮੰਤਵ ਹੈ, ਇਹ ਐਂ ਹੀ ਜਾਰੀ ਰਹੇਗਾ, ਭਾਵੇਂ ਦਿਨ ਹੋ ਜਾਂ ਰਾਤ ਵੇਲੇ ਵੀ। ਫਰੀਦਕੋਟ ਪੁਲਿਸ ਪਹਿਲਾਂ ਵੀ ਇਸ ਤਰ੍ਹਾਂ ਦੀ ਬਹੁਤ ਵਿਜ਼ੀਬਲ ਪੁਲਿਸਿੰਗ ਕਰਦੀ ਰਹਿੰਦੀ ਹੈ ਤੇ ਅੱਜ ਵੀ ਅਸੀਂ ਇਹੀ ਕਰ ਰਹੇ ਹਾਂ। ਜੀ, ਇਹ ਸਾਡਾ ਅਲਰਟ ਵਾਲੀ ਤੇ ਕੋਈ ਗੱਲ ਨਹੀਂ ਹੈ, ਬਟ ਮੈਨੂੰ ਇਹ ਲੱਗਦਾ ਹੈ ਕਿ ਪੁਲਿਸ ਤਾਂ 24 ਘੰਟੇ ਹੀ ਅਲਰਟ ਤੇ ਰਹਿੰਦੀ ਹੈ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਬੱਸਾਂ ਹੈਗੀਆਂ ਔਰ ਪਬਲਿਕ ਦੀ ਕਿੰਨੀ ਆਵਾਜਾਈ ਹੈ। ਇਸ ਵੇਲੇ 400-500 ਬੰਦਾ ਇਸ ਵੇਲੇ ਇੱਥੇ ਹੈ। ਤੇ ਜਦੋਂ ਪੁਲਿਸ ਦੇ ਸੀਨੀਅਰ ਅਫਸਰ ਇੱਥੇ ਆ ਕੇ ਚੈਕਿੰਗਸ ਕਰਦੇ ਹੈ, ਲੋਕਾਂ ਦੇ ਵਿੱਚ ਜਾਂਦੇ ਹੈ, ਐਂਟੀ ਸਬੋਟਾਜ ਚੈੱਕਸ ਹੁੰਦੀ ਹੈ, ਤੇ ਇੱਕ ਆਮ ਨਾਗਰਿਕ ਨੂੰ ਇਹਦੇ ਵਿੱਚ ਬਹੁਤ ਇੱਕ ਹੌਸਲਾ ਬਹੁਤ ਹੁੰਦਾ ਹੈ ਔਰ ਮਾੜੇ ਅਨਸਰ ਦੇ ਮਨ 'ਚ ਪੁਲਿਸ ਦਾ ਭੈ ਹੁੰਦਾ ਹੈ।